ਅਸਲਾਮੁ ਅਲੈਕੁਮ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਅੱਜ ਗੱਲ ਕਰਾਂਗੇ ਕਿ ਗੁਰਪਤਵੰਤ ਸਿੰਘ ਪੰਨੂ ਨੇ ਵੱਡਾ ਬਿਆਨ ਦਿੱਤਾ ਹੈ ਤੇ ਫੀਲਡ ਮਾਰਸ਼ਲ ਆਸਿਮ ਮੁਨੀਰ ਨੂੰ ਕਿਹਾ, ਪਾਕਿਸਤਾਨ ਦੇ ਆਰਮੀ ਚੀਫ ਨੂੰ ਕਿਹਾ ਹੈ ਕਿ ਦੁਨੀਆ ਭਰ ਦੇ ਵਿੱਚ ਜਿਹੜਾ ਰੈਫਰੈਂਡਮ ਚੱਲ ਰਿਹਾ Khalistan ਨੂੰ ਲੈ ਕੇ, ਇਸ ਨੂੰ ਸਪੋਰਟ ਕਰੋ, ਇਸ ਨੂੰ ਸਪੋਰਟ ਕਰੋ ਤੇ ਡੋਨਲਡ ਟਰੰਪ ਦੇ ਨਾਲ ਅਗਰ ਕੋਈ ਮੁਲਾਕਾਤ ਹੁੰਦੀ ਏ ਤੇ ਉੱਥੇ ਹਮਾਇਤ ਕਰੋ Khalsa ਰਾਜ ਦੀ, Khalistan ਦੀ ਹਮਾਇਤ ਕਰੋ। ਅਗਰ ਤੁਸੀਂ Khalistan ਦੀ ਹਮਾਇਤ ਨਹੀਂ ਕਰਦੇ ਤੇ ਭਾਰਤ ਤੁਹਾਡਾ ਪਾਣੀ ਵੀ ਬੰਦ ਕਰੇਗਾ ਤੇ ਤੁਹਾਡੇ ਸੂਬਿਆਂ ਤੇ ਨਜ਼ਰ ਵੀ ਰੱਖ ਕੇ ਬੈਠਾ ਹੈ, ਤੁਹਾਡੇ ਸੂਬਿਆਂ ਨੂੰ ਤੋੜੇਗਾ, ਤੁਹਾਨੂੰ ਤੋੜ ਦੇਗਾ। ਅਗਰ ਤੁਸੀਂ ਭਾਰਤ ਦੇ ਵਿੱਚ Khalsa ਰਾਜ ਨਹੀਂ ਲੈ ਕੇ ਆਂਦੇ, Khalistan ਨੂੰ ਸਪੋਰਟ ਨਹੀਂ ਕਰਦੇ ਤੇ ਨਰਿੰਦਰ ਮੋਦੀ ਦਾ ਮੌਕਫ, ਨਰਿੰਦਰ ਮੋਦੀ ਦੀਆਂ ਨਜ਼ਰਾਂ ਤੁਹਾਡੇ ਬਲੋਚਿਸਤਾਨ ਤੇ ਨੇ, ਤੁਹਾਡੇ ਸਿੰਧ ਉੱਤੇ ਨੇ ਤੇ ਦੂਜੇ ਪਾਸੇ ਅਫਗਾਨਿਸਤਾਨ ਦੇ ਰਸਤੇ ਪਾਕਿਸਤਾਨ ਦੇ ਨਾਲ ਜੋ ਸਲੂਕ ਕਰ ਰਿਹਾ ਹੈ, ਇਹ ਸਭ ਨੂੰ ਪਤਾ ਹੈ। ਗੁਰਪਤਵੰਤ ਸਿੰਘ ਪੰਨੂ ਨੇ ਪਾਕਿਸਤਾਨ ਅੱਗੇ ਕੀ ਗੱਲਬਾਤ ਰੱਖੀ ਹੈ Khalistan ਨੂੰ ਲੈ ਕੇ, ਅੱਜ ਇਸੇ ਹਵਾਲੇ ਨਾਲ ਵੀਡੀਓ ਹੈ। ਚੱਲਦੇ ਹਾਂ ਵੀਡੀਓ ਦੀ ਤਰਫ, ਫਿਰ ਕਰਨੇ ਹਾਂ ਗੱਲਬਾਤ।
ਸਰ, ਭਾਰਤ ਨੇ ਦਰਿਆਏ ਚਨਾਬ ਦੇ ਉੱਤੇ ਪਨ ਬਿਜਲੀ ਮਨਸੂਬੇ ਦੀ ਮਨਜ਼ੂਰੀ ਦੇ ਦਿੱਤੀ ਹੈ ਔਰ ਮੁਸਲਸਲ ਜਿਹੜਾ ਨਾ ਉਹ ਪਾਕਿਸਤਾਨ ਨੂੰ ਪਾਣੀ ਬੰਦ ਕਰਨ ਦੀਆਂ ਜਿਹੜੀਆਂ ਧਮਕੀਆਂ ਨੇ, ਉਹ ਦਿੰਦਾ ਰਹਿੰਦਾ ਹੈ। ਕੀ ਨੌਂ ਮਈ ਤੋਂ ਬਾਅਦ ਭਾਰਤ ਦੇ ਵਿੱਚ ਜਿਹੜਾ ਨਾ ਉਹ ਇੰਨੀ ਹਿੰਮਤ ਹੈਗੀ ਉਹ ਕਿ ਪਾਕਿਸਤਾਨ ਦਾ ਪਾਣੀ ਬੰਦ ਕਰ ਸਕੇਗਾ?
ਕਿਉਂਕਿ ਪਾਕਿਸਤਾਨ ਨੂੰ ਮੈਂ ਲਗਾਤਾਰ ਆਵਾਮ ਨੂੰ, ਸਰਕਾਰ ਨੂੰ ਤੇ ਉਹਨਾਂ ਦੀ ਆਰਮੀ ਨੂੰ, ਫੀਲਡ ਮਾਰਸ਼ਲ ਮੁਨੀਰ ਨੂੰ ਮੈਂ ਲਗਾਤਾਰ ਇਹ ਸੁਨੇਹਾ ਪਹੁੰਚਾ ਰਿਹਾ ਕਿ ਵੇਲੇ ਦੀ ਨਮਾਜ਼ ਤੇ ਕੁਵੇਲੇ ਦੀਆਂ ਟੱਕਰਾਂ। ਅੱਜ ਤੁਹਾਡੇ ਕੋਲ ਮੌਕਾ ਹੈ, ਪ੍ਰੈਜ਼ੀਡੈਂਟ ਟਰੰਪ ਜਿਹੜਾ ਹੈ ਉਹ ਤੁਹਾਡੇ ਨਾਲ ਬਿਲਕੁਲ ਇਕਜੁੱਟ ਹੈ। ਉਸ ਦਾ ਫਾਇਦਾ ਤੁਸੀਂ ਇਹ ਚੁੱਕਣਾ ਹੈ ਕਿ Punjab ਜਿਹੜਾ ਕਿ ਭਾਰਤ ਦੇ ਕਬਜ਼ੇ 'ਚ ਹੈ, ਸਿੱਖਾਂ ਦੀ Khalistan ਰੈਫਰੈਂਡਮ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦਾ ਸਾਥ ਦਿਓ ਤੇ ਜੇ ਹਮਲਾ ਵੀ ਕਰਨਾ ਹੈ ਡਿਫੈਂਸਿਵਲੀ ਤਾਂ ਵੀ ਅਸੀਂ ਤੁਹਾਡੇ ਨਾਲ ਖੜੇ ਹਾਂ। ਪਾਕਿਸਤਾਨ ਦੀ ਹੋਂਦ ਨੂੰ ਬਚਾਉਣਾ ਹੈ, ਪਾਕਿਸਤਾਨ ਦੇ ਪਾਣੀਆਂ ਨੂੰ ਬਚਾਉਣਾ ਹੈ, ਪਾਕਿਸਤਾਨ 'ਚ ਮੁਸਲਮਾਨ ਨੂੰ ਬਚਾਉਣਾ ਹੈ ਤੇ ਤੁਹਾਨੂੰ ਹਿੰਦੁਸਤਾਨ ਦੇ ਟੁਕੜੇ ਕਰਨੇ ਪੈਣੇ ਆ, ਨਹੀਂ ਤੇ ਹੋਂਦ ਨੂੰ ਖਤਰਾ ਰਹਿਣਾ। ਇਹ ਤੁਸੀਂ ਅੱਜ ਸਮਝ ਲਓ ਜਾਂ ਆਪਣਾ ਇੱਕ ਹਿੱਸਾ, ਜਿਵੇਂ ਬੰਗਲਾਦੇਸ਼ ਇਹਨਾਂ ਨੇ ਤੋੜਿਆ ਸੀ, ਹੁਣ ਸਿੰਧ ਤੇ ਨਜ਼ਰ ਹੈ। ਮੇਰਾ ਸਵਾਲ ਪਾਕਿਸਤਾਨ ਨੂੰ ਹੈ, ਤੁਹਾਡੀ ਕਿਸ ਚੀਜ਼ ਤੇ ਨਜ਼ਰ ਹੈ? ਕੀ ਤੁਸੀਂ Khalistan ਦਾ ਰੈਫਰੈਂਡਮ ਦਾ ਸਾਥ ਦੇਣ ਨੂੰ ਤਿਆਰ ਹੋ? ਸਿੱਧਾ ਜਵਾਬ ਹੈ, ਵੀਹ ਸੌ ਛੱਬੀ ਤੱਕ ਅਸੀਂ ਵੇਟ ਕਰਾਂਗੇ, ਜਵਾਬ ਤੁਸੀਂ ਲੈ ਕੇ ਦਿਓ।
ਅੱਛਾ, ਬਿਲਕੁਲ ਸਹੀ। ਅੱਛਾ ਪੰਨੂ ਸਾਹਿਬ, ਜਿਹੜਾ ਇਹ ਟਰੰਪ ਲੈਂਡ ਦਾ ਜਿਹੜਾ ਤੁਸੀਂ ਤਜਵੀਜ਼ ਪੇਸ਼ ਕੀਤੀ ਹੈ, ਇਹ ਟਰੰਪ ਲੈਂਡ ਮਨਸੂਬਾ ਸਿਰਫ ਔਰ ਸਿਰਫ ਮਸੀਹੀ ਬਰਾਦਰੀ ਵਾਸਤੇ ਹੋਏਗਾ ਜਾਂ ਦੀਗਰ ਹੋਰ ਅਕਲੀਤਾਂ ਵੀ ਇਹਦੇ ਵਿੱਚ ਸ਼ਾਮਲ ਹੋ ਸਕਦੀਆਂ ਨੇ?
ਦੇਖੋ, ਤੁਸੀਂ ਇੱਕ ਗੱਲ ਮੰਨ ਕੇ ਚੱਲਣੀ ਹੈ ਇਤਿਹਾਸਿਕ ਤੌਰ ਤੇ ਜਿੰਨੀਆਂ ਵੀ ਕ੍ਰਿਸਚਨ ਕੰਟਰੀਜ਼ ਹੈ, ਜਿਹਦੇ ਚ ਆ ਕੇ ਚਾਹੇ ਮੁਸਲਮਾਨ ਵਸਿਆ, ਅਮਰੀਕਾ ਲੈ ਲਓ, ਚਾਹੇ Sikh ਨੂੰ ਉਹਨੇ ਰਿਫਿਊਜੀ ਦਿੱਤਾ, ਕੈਨੇਡਾ ਲੈ ਲਓ, ਡੈਨਮਾਰਕ ਲੈ ਲਓ, ਸਵੀਡਨ ਲੈ ਲਓ, ਸਵਿਟਜ਼ਰਲੈਂਡ ਲੈ ਲਓ, ਮੈਂ ਤੁਹਾਨੂੰ ਗਿਣਾਣੇ ਸ਼ੁਰੂ ਕਰ ਦਿਆਂਗਾ। ਉਹਦੇ ਵਿੱਚ ਹਰ ਧਰਮ ਦੀ ਜਿਹੜੀ ਆ ਫਰੀਡਮ ਆਫ ਬਲੀਫ ਤੇ ਫਰੀਡਮ ਆਫ ਰਿਲੀਜਨ ਦੀ ਆਜ਼ਾਦੀ ਹੁੰਦੀ ਹੈ। ਇਦਾਂ ਹੀ ਕ੍ਰਿਸਚਨ ਲੈਂਡ ਜਿਹੜਾ ਟਰੰਪ ਲੈਂਡ ਬਣੇਗਾ, ਚਾਹੇ ਮੈਜੋਰਟੀ ਕ੍ਰਿਸਚਨ ਮੁਲਕ ਹੋਏਗਾ, ਪਰ ਉੱਥੇ Sikh, ਮੁਸਲਮਾਨ ਤੇ ਚਾਹੇ ਉੱਥੇ ਰਹਿੰਦੇ ਆ ਹਿੰਦੂ, ਉਹਨਾਂ ਦੇ ਉੱਤੇ ਕੋਈ ਵੀ ਉਂਗਲ ਨਹੀਂ ਚੱਕ ਸਕੇਗਾ। ਪਾਕਿਸਤਾਨ ਜ਼ਿੰਦਾਬਾਦ, Khalistan.
ਅੱਛਾ ਪੰਨੂ ਸਾਹਿਬ, ਜਿਹੜੇ ਦੂਸਰੇ ਮਜ਼ਾਹਿਬ ਦੇ ਨਾਲ ਜੁੜੇ ਹੋਏ ਲੋਕ ਨੇ, ਉਹਨਾਂ ਦੇ ਉੱਤੇ ਜ਼ੁਲਮ ਕਰਨਾ ਇੱਕ ਸਮਝ ਲਓ ਕਿ ਮੋਦੀ ਸਰਕਾਰ ਦੀ ਪਾਲਿਸੀ ਬਣ ਚੁੱਕੀ ਹੈ। ਇਹ ਭਾਰਤ ਦੀ ਰਿਆਸਤੀ ਪਾਲਿਸੀ ਹੈ, ਕਿਉਂਕਿ ਮਨਮੋਹਨ ਸਿੰਘ ਵੀ ਭਾਰਤ ਦੇ ਵਜ਼ੀਰ ਆਜ਼ਮ ਜਿਹੜੇ ਨੇ ਨਾ ਉਹ ਰਹੇ ਨੇ, ਉਹਨਾਂ ਨੇ ਸਿੱਖਾਂ ਨੂੰ ਉਹਨਾਂ ਦੇ ਹਕੂਕ ਜਿਹੜੇ ਨੇ ਉਹ ਕਿਉਂ ਨਹੀਂ ਦਵਾਏ?
ਇਹ ਇਕੱਲਾ ਦੇਖੋ ਮੋਦੀ ਦਾ ਮਸਲਾ ਨਹੀਂ ਹੈ, ਇਹ ਪੂਰੇ ਹਿੰਦੁਸਤਾਨ ਦਾ ਤੇ ਉਹਨਾਂ ਦੇ ਸੰਵਿਧਾਨ ਦਾ ਮਸਲਾ ਹੈ। ਤੁਸੀਂ ਅੱਜ ਜਿਹੜਾ ਉਹਦਾ ਚਿਹਰਾ ਜਿਹੜਾ ਖੂਨੀ ਹੈ, ਉਹ ਮੋਦੀ ਹੈ। ਪਿਛਲੇ ਸਮੇਂ 'ਚ ਉਹੀ ਖੂਨੀ ਚਿਹਰਾ ਮਨਮੋਹਨ ਸੀ, ਜਿਸ ਦੇ ਉੱਤੇ ਦਸਤਾਰ ਵੀ ਸਜਾਈ ਹੋਈ ਸੀ ਉਸਨੇ। ਉਸ ਤੋਂ ਪਹਿਲਾਂ ਖੂਨੀ ਚਿਹਰਾ ਜਿਹੜਾ ਹੈ ਉਹ ਰਾਜੀਵ ਗਾਂਧੀ ਸੀ, ਉਸ ਤੋਂ ਪਹਿਲਾਂ ਇੰਦਰਾ ਗਾਂਧੀ ਸੀ। ਇਹ ਹਿੰਦੁਸਤਾਨ ਦਾ ਮਸਲਾ ਹੈ। ਜਿਹੜੀ ਸਿੰਘ ਨਹੀਂ ਉਹਨੂੰ ਤੁਸੀਂ ਲਗਾ ਸਕਦੇ ਨਾਲ, ਕਿਉਂਕਿ ਉਹ ਉਹ ਪ੍ਰਾਈਮ ਮਿਨਿਸਟਰ ਹੈ ਜਿਨੇ ਸਿੱਖਾਂ ਦੀ ਨਸਲਕੁਸ਼ੀ Punjab ਦੇ ਵਿੱਚ ਕਰਵਾਉਣ ਵਾਸਤੇ ਜਿਹੜਾ ਹੈ ਗਿਆਰਾਂ ਹਜ਼ਾਰ ਕਰੋੜ ਰੁਪਈਆ ਉੱਨੀ ਸੌ ਇਕਾਨਵੇਂ ਦੇ ਵਿੱਚ, ਜਦੋਂ ਇਹ ਫਾਈਨੈਂਸ ਮਿਨਿਸਟਰ ਸੀ, ਪ੍ਰਾਈਮ ਮਿਨਿਸਟਰ ਨਰਸਿਮਹਾ ਰਾਓ ਸੀ, ਇਹਨੇ ਗਿਆਰਾਂ ਹਜ਼ਾਰ ਕਰੋੜ ਜਿਹੜਾ ਹੈ ਉਹ ਸਿੱਖਾਂ ਦੀ ਕਤਲੋਗਾਰਤ, ਨਸਲਕੁਸ਼ੀ ਕਰਾਉਣ ਵਾਸਤੇ Punjab ਦੇ ਵਿੱਚ ਭਾਰਤੀ ਫੌਜਾਂ ਨੂੰ ਤੇ ਸਿਕਿਉਰਿਟੀ ਫੋਰਸਿਸ ਨੂੰ ਇਨਾਮ ਵਜੋਂ ਐਜ਼ ਏ ਬਜਟ ਦਿੱਤਾ ਸੀ। ਉੱਨੀ ਸੌ ਚੁਰਾਨਵੇਂ ਦੇ ਵਿੱਚ ਯੂਨਾਈਟਿਡ ਨੇਸ਼ਨਸ ਦੇ ਵਿੱਚ ਜਾ ਕੇ, ਜਿੱਥੇ ਐਮਨੈਸਟੀ ਇੰਟਰਨੈਸ਼ਨਲ, ਦੁਨੀਆ ਦੀਆਂ ਸਾਰੀਆਂ ਮਨੁੱਖੀ ਅਧਿਕਾਰ ਸੰਸਥਾਵਾਂ ਕਹਿ ਰਹੀਆਂ ਸੀ ਵੀ ਸਿੱਖਾਂ ਦੀ ਜੈਨੋਸਾਈਡ ਹੋ ਰਹੀ ਹੈ, ਟਾਰਚਰ ਹੋ ਰਿਹਾ, ਐਕਸਟਰਾ ਜੁਡੀਸ਼ੀਅਲ ਕਿਲਿੰਗਸ ਹੋ ਰਹੀ ਹੈ, ਇਹਨੇ ਰਿਪੋਰਟ ਦਿੱਤੀ ਸੀ Sikh ਜਿਹੜਾ ਅੱਤਵਾਦੀ ਹੈ ਤੇ ਜਿਹੜੇ ਮਾਰੇ ਜਾਂਦੇ ਪਏ ਆ ਉਹ ਅੱਤਵਾਦੀ ਹੈ, ਕਿਸੇ ਆਮ Sikh ਨੂੰ ਕੁਝ ਨਹੀਂ ਕਿਹਾ ਜਾਂਦਾ। ਸੋ ਇਹਨੇ ਸਿਰਫ ਕਵਰ ਅਪ ਨਹੀਂ ਕੀਤਾ, he is responsible for the genocidal attacks on Punjab and making a Punjab the killing fields of the Sikhs. ਧਰਮ ਨਹੀਂ ਇਹਨਾਂ ਦਾ ਹੁੰਦਾ, ਜਿਹੜਾ ਵੀ ਰਾਜਨੀਤੀ ਦੇ ਵਿੱਚ ਆਉਂਦਾ ਉਹਦਾ ਕੋਈ ਧਰਮ ਆਪਣਾ ਨਹੀਂ ਹੁੰਦਾ।
ਅੱਛਾ, ਇਹ ਜਿਹੜਾ ਤੁਸੀਂ ਸ਼ਮਾਲ ਮਸ਼ਰਕੀ ਭਾਰਤ ਦੇ ਵਿੱਚ ਟਰੰਪ ਲੈਂਡ ਦੀ ਜਿਹੜੀ ਤਜਵੀਜ਼ ਹੈ ਉਹ ਪੇਸ਼ ਕੀਤੀ ਹੈ, ਇਹਦਾ ਮਕਸਦ ਕੀ ਹੈ ਬੇਸਿਕਲੀ, ਔਰ ਰਿਆਸਤ ਜਿਹੜੀ ਹੈ ਉਹ ਕਿਸ ਤਰ੍ਹਾਂ ਮਸੀਹੀ ਬਰਾਦਰੀ ਨੂੰ ਮਹਿਫੂਜ਼ ਪਨਾਹਗਾਹ ਜਿਹੜਾ ਉਹ ਬਣਾ ਕੇ ਦੇ ਸਕਦੀ ਹੈ?
ਜਿਹੜਾ ਪ੍ਰੈਜ਼ੀਡੈਂਟ ਟਰੰਪ ਹੈ, ਔਰ ਜੇ ਤੁਸੀਂ ਉਹਨਾਂ ਦੀ ਮੈਗਾ ਜਿਹੜੀ ਮੂਵਮੈਂਟ ਆ ਉਹ ਦੇਖੋਗੇ, ਉਹ ਕਹਿੰਦੇ ਜੀ ਅਸੀਂ ਜਿਹੜੇ ਕ੍ਰਿਸਚੀਅਨਿਟੀ ਹੈ ਜਾਂ ਕ੍ਰਿਸਚੀਅਨਸ ਹੈ ਤੇ ਜਿਹੜੀ ਬਾਈਬਲ ਹੈ ਉਹਦੇ ਪ੍ਰਿੰਸੀਪਲ ਤੇ ਚੱਲਦੇ ਆ ਤੇ ਕ੍ਰਿਸਚੀਅਨਸ ਤੇ ਜਿੱਥੇ ਜਿੱਥੇ ਹਮਲੇ ਹੋ ਰਹੇ ਅਸੀਂ ਰੋਕਣੇ ਆ। ਜੇ ਤੁਸੀਂ ਉਹ ਸੈਵਨ ਸਿਸਟਰਸ ਦੇਖੋਗੇ, ਸਟੇਟਸ ਜਿਹੜੀਆਂ ਮੈਂ ਇਹਦੇ ਵਿੱਚ ਪਾਈਆਂ, ਜਿਹੜੀ ਨਾਗਾਲੈਂਡ ਤੋਂ ਸ਼ੁਰੂ ਹੁੰਦੀ ਹੈ, ਮਿਜ਼ੋਰਮ ਹੈ, ਤ੍ਰਿਪੁਰਾ ਹੈ, ਮੇਘਾਲਿਆ ਹੈ, ਇਹ ਸਾਰੀਆਂ ਕ੍ਰਿਸਚੀਅਨ ਮੈਜੋਰਿਟੀ ਸਟੇਟਸ ਹੈ। ਇੱਕੋ ਇੱਕ ਇਹ ਹਿੱਸਾ ਹੈ ਤੇ ਥੋੜਾ ਜਿਹਾ ਹਿੱਸਾ ਅਸਾਮ ਦਾ, ਜਿਹਦੇ ਚ ਮੈਜੋਰਿਟੀ ਕ੍ਰਿਸਚੀਅਨਸ ਹੈ। ਮਨੀਪੁਰ ਦੇ ਵਿੱਚ ਸੱਤ ਸੌ ਤੋਂ ਵੱਧ ਜਿਹੜੇ ਚਰਚ ਹੈ, ਪਿਛਲੇ ਦੋ ਸਾਲਾਂ ਤਿੰਨ ਸਾਲਾਂ ਦੇ ਵਿੱਚ ਜਿਹੜੇ ਅੱਗ ਦੇ ਫੂਕ ਦਿੱਤੇ ਗਏ ਹੈ। ਉੱਥੇ ਜਿਹੜੇ ਪੈਸਟਰਸ ਹੈ, ਨਨਸ ਹੈ, ਉਹਨਾਂ ਦੇ ਰੇਪ ਹੋਏ ਹੈ। ਤੇ ਉਹਦੇ ਚ ਹਿੰਦੁਸਤਾਨ ਚ ਅੱਜ ਜੇ ਤੁਸੀਂ ਬਾਈਬਲ ਨੂੰ ਸ਼ੇਅਰ ਕਰੋ, ਉਹ ਕ੍ਰਾਈਮ ਹੈ। You can not share a Bible in Modi's India. ਔਰ ਉੱਥੇ ਲਗਾਤਾਰ ਕਿਹਾ ਜਾਂਦਾ, "Bible is not ours, ours is Ram." ਸੋ ਇਸ ਕਰਕੇ ਜਿਹੜੀ ਉਹ ਪੂਰੀ ਸਟੇਟ ਹੈ ਛੇ, ਜਿਹਦੇ ਚ ਕ੍ਰਿਸਚੀਅਨ ਮੈਜੋਰਿਟੀ ਹੈ ਮੋਸਟਲੀ ਹਿੱਸਿਆਂ ਦੇ ਵਿੱਚ, ਸਪੈਸ਼ਲੀ ਜਿਹੜੇ ਪੰਜ ਸਟੇਟਾਂ, ਉਹਨਾਂ ਨੂੰ ਕਿਹਾ ਗਿਆ ਵੀ ਇਹ ਕ੍ਰਿਸਚੀਅਨ ਲੈਂਡ ਬਣੇਗੀ। ਔਰ ਟਰੰਪ ਲੈਂਡ ਦਾ ਨਾਮ ਤਾਂ ਦਿੱਤਾ ਗਿਆ ਕਿਉਂਕਿ ਟਰੰਪ ਜਿਹੜਾ ਹੈ ਇਸ ਵਕਤ ਵਾਲੀ ਵਾਰਸ ਹੈ ਕ੍ਰਿਸਚੀਅਨਸ ਦਾ, ਤੇ ਉਹ ਕਹਿ ਰਿਹਾ ਕਿ ਮੈਂ ਉਹਨਾਂ ਨੂੰ ਬਚਾਵਾਂਗਾ। ਸੋ ਉਹਨਾਂ ਤੱਕ ਅਸੀਂ ਇਹ ਸੁਨੇਹਾ ਲਗਾਇਆ ਤਾਂ ਸਿੱਧੋ ਸਿੱਧੀ ਕਿ ਉਹ ਆਪਾਂ ਨੂੰ ਜਵਾਬ ਦੇਣ ਲੱਗ ਜਾਣਗੇ। ਪਰ ਇਹ ਤੁਹਾਡੀ ਇੱਕ, ਜਦੋਂ ਕੋਈ ਵੀ ਰੈਵੋਲੂਸ਼ਨ ਲੈ ਕੇ ਆਣਾ ਹੈ, ਕੋਈ ਵੀ ਮੂਵਮੈਂਟ ਚਲਾਣੀ ਹੈ, ਤੇ ਉਹਦੀ ਕੋਈ ਨਾ ਕੋਈ ਜਿਹੜੀ ਹੈ ਚੰਗਿਆੜੀ ਪਹਿਲਾਂ ਲੱਗਦੀ ਹੈ। ਕੁੱਲ ਲੱਗ ਚੁੱਕਾ ਹੈ ਮੇਰੇ ਕੋਲੋਂ ਮਿਜ਼ੋਰਮ, ਆਪਣੇ ਤ੍ਰਿਪੁਰਾ ਤੋਂ ਤੇ ਨਾਗਾਲੈਂਡ ਤੋਂ, ਮਿਜ਼ੋਰਮ ਤੋਂ, ਮੇਘਾਲਿਆ ਤੋਂ ਮੇਰੇ ਕੋਲ ਸੈਂਕੜੇ ਕਾਲਾਂ ਤੇ ਸੈਂਕੜੇ ਈਵਨ ਉਹਨਾਂ ਦੇ ਜਰਨਲਿਸਟ ਜਿਹੜੇ ਹੈ ਉਹ ਮੈਨੂੰ ਸੰਪਰਕ ਕੀਤਾ ਉਹਨਾਂ ਨੇ ਕਿ ਇਹ ਬਹੁਤ ਜ਼ਿਆਦਾ ਡਿਊ ਸੀ, ਕਿਸੇ 'ਚ ਹਿੰਮਤ ਨਹੀਂ ਸੀ ਪੈ ਰਹੀ, ਤੇ ਤੁਹਾਡਾ thank you very much. ਜਿਵੇਂ ਅਸੀਂ ਦੋ ਸੌ ਪੰਜਾਹ ਮਿਲੀਅਨ ਜਿਹੜਾ ਹਿੰਦੁਸਤਾਨ ਦੇ ਵਿੱਚ ਮੁਸਲਮਾਨ ਗੁਲਾਮ ਹੈ, ਉਹਨਾਂ ਲਈ ਉਰਦਿਸਤਾਨ ਅਸੀਂ ਬੋਲਿਆ ਤੇ ਉਹ ਹੌਲੀ ਹੌਲੀ ਹੁਣ ਚੱਲਦਾ ਪਿਆ। ਉਦਾਂ ਹੀ ਇਹ ਕ੍ਰਿਸਚੀਅਨ ਲੈਂਡ, ਜਿਹਦਾ ਨਾਮ ਅਸੀਂ ਟਰੰਪ ਲੈਂਡ ਦਿੱਤਾ, ਇਹ ਵੀ ਚੱਲੇਗਾ।
ਅੱਛਾ ਪੰਨੂ ਸਾਹਿਬ, ਇੱਕ ਚੀਜ਼ ਕਿ ਮੁਸਲਮਾਨਾਂ ਦੇ ਉੱਤੇ ਤਾਂ ਜ਼ੁਲਮ ਦੀ ਜਿਹੜਾ ਨਾ ਉਹ ਇੰਤਹਾ ਹੀ ਕਰ ਦਿੱਤੀ ਹੈ। ਪਿਛਲੇ ਦਿਨੋਂ ਜਿਹੜਾ ਵਾਕਿਆ ਹੋਇਆ ਹੈ, ਇੱਕ ਤਕਰੀਬ ਦੇ ਵਿੱਚ ਵਜ਼ੀਰ ਆਲਾ ਜਿਹੜਾ ਉਹ ਨਿਤਿਸ਼ ਕੁਮਾਰ ਹੈ, ਉਹਨੇ ਇੱਕ ਮੁਸਲਮਾਨ ਡਾਕਟਰ ਦਾ ਜਿਹੜਾ ਨਕਾਬ ਹੈ ਉਹ ਖਿੱਚਿਆ। ਇਹਦੇ ਉੱਤੇ ਤੁਸੀਂ ਕੀ ਕਹੋਗੇ?
ਦੇਖੋ, ਇਹਦੇ ਚ ਇਦਾਂ ਵਾ ਕਿ ਜਦੋਂ ਕੋਈ ਇਸ ਹੱਦ ਤੱਕ ਪਹੁੰਚ ਜਾਂਦਾ ਹੈ ਕਿ ਤੁਹਾਡੀ ਧੀ ਭੈਣ ਦੀ ਇੱਜ਼ਤ ਤੇ ਹੱਥ ਜਦੋਂ ਰੱਖ ਦੇਵੇ ਨਾ ਕੋਈ, ਤੇ ਫਿਰ ਉਹ ਮਸਲਾ ਗੱਲਾਂ ਦੇ ਨਾਲ, ਸਟੇਟਮੈਂਟਾਂ ਦੇ ਨਾਲ ਨਹੀਂ ਜੇ ਮੁੱਕਦਾ। ਤੁਸੀਂ ਉਸ ਨੂੰ ਸੌ ਕੰਡੈਮ ਕਰ ਲਓ ਤੇ ਤੁਸੀਂ ਉਹਨੂੰ ਹਜ਼ਾਰ ਕੰਡੈਮ ਕਰ ਲਓ। ਇਹਦੇ 'ਚ ਮੈਂ ਤੁਹਾਨੂੰ ਤੁਹਾਡੇ ਕੁਰਾਨ ਦੇ ਵਿੱਚ ਲਿਖੀ ਜਿਹੜੀ ਗੱਲ ਹੈ Punjabi 'ਚ ਦੱਸ ਦਾਂਗਾ ਕਿ ਜੇ ਤੁਹਾਡੇ ਵੱਲ ਕੋਈ ਉਂਗਲ ਚੁੱਕਦਾ ਹੈ, ਤੁਹਾਡੇ ਧਰਮ ਤੇ ਉਂਗਲ ਚੁੱਕਦਾ ਹੈ, ਤੇ ਉਸ ਹੱਥ ਤੇ ਉਂਗਲ ਦਾ ਅੰਜਾਮ ਕੀ ਹੋਣਾ ਚਾਹੀਦਾ, ਇਸ ਦਾ ਜਵਾਬ ਇਹੀ ਹੈ।
ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਦੇਖਿਆ ਕਿ ਗੁਰਪਤਵੰਤ ਸਿੰਘ ਪੰਨੂ ਜਿਹੜਾ ਕਿ ਅਮਰੀਕਾ ਦੇ ਵਿੱਚ ਬੈਠ ਕੇ Khalistan ਦੀ ਗੱਲ ਕਰਦਾ ਹੈ, Khalistan ਦੇ ਮੁੱਦੇ ਤੇ ਬੋਲਦਾ ਹੈ, ਉਹਨੇ ਇੱਕ ਦਫਾ ਫੇਰ ਪਾਕਿਸਤਾਨ ਅੱਗੇ ਇਹ ਗੱਲ ਰੱਖੀ ਏ ਕਿ ਤੁਸੀਂ ਅਗਰ Khalistan ਦੀ ਹਮਾਇਤ ਕਰੋਗੇ ਤੇ ਅਸੀਂ ਪਾਕਿਸਤਾਨ ਦਾ ਸਾਥ ਦਿਆਂਗੇ, ਅਗਰ ਤੁਸੀਂ Khalistan ਦੀ ਗੱਲ ਨਹੀਂ ਕਰੋਗੇ ਤੇ ਨਰਿੰਦਰ ਮੋਦੀ ਦੇ ਟਾਰਗੇਟ ਵਾਜ਼ੇ ਨੇ। ਨਰਿੰਦਰ ਮੋਦੀ ਚਾਹੁੰਦਾ ਤੁਹਾਡਾ ਬਲੋਚਿਸਤਾਨ ਤੋੜ ਦੇ, ਨਰਿੰਦਰ ਮੋਦੀ ਚਾਹੁੰਦਾ ਤੁਹਾਡਾ ਸਿੰਧ ਤੋੜ ਦੇ।
ਤੇ ਅਫਗਾਨਿਸਤਾਨ ਦੇ ਰਾਹੀਂ ਤੁਹਾਡਾ ਕੇ ਪੀ ਕੇ ਦੇ ਵਿੱਚ ਜਿਹੜੀ ਤਖਰੀਬਕਾਰੀ ਹੋ ਰਹੀ ਏ, ਜਿਹੜੇ ਦਹਿਸ਼ਤਗਰਦੀ ਹੋ ਰਹੀ ਏ, ਇਹਨੂੰ ਵੀ ਭਾਰਤ ਹੀ ਸਪੋਰਟ ਕਰ ਰਿਹਾ ਹੈ। ਅਗਰ ਤੁਸੀਂ Khalsa ਰਾਜ ਨੂੰ ਸਪੋਰਟ ਕਰਦੇ ਹੋ, ਖਾਲਿਸਤਾਨ ਨੂੰ ਸਪੋਰਟ ਕਰਦੇ ਹੋ, ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਪਾਕਿਸਤਾਨ ਦਾ ਸਾਥ ਦਿਆਂਗੇ, ਪਾਕਿਸਤਾਨ ਨੂੰ ਸਪੋਰਟ ਕਰਾਂਗੇ, ਕਿਉਂਕਿ ਸਾਡੇ ਗੁਰਧਾਮ ਪਾਕਿਸਤਾਨ ਦੇ ਵਿੱਚ ਨੇ, ਲਹਿੰਦੇ Punjab ਦੇ ਵਿੱਚ ਨੇ, ਤੇ ਅਸੀਂ ਤੁਹਾਡੇ ਨਾਲ ਸੰਬੰਧ ਅੱਛੇ ਬਣਾ ਕੇ ਰੱਖਾਂਗੇ, ਅਸੀਂ ਆਪਣੇ ਤਾਲੁਕਾਤ ਚੰਗੇ ਤਰੀਕੇ ਨਾਲ ਬਣਾ ਕੇ ਤੁਹਾਡੇ ਨਾਲ ਚੱਲਾਂਗੇ। ਤੇ ਇਹ ਦੇਖਣਾ ਚਾਹੀਦਾ ਹੈ, ਪਾਕਿਸਤਾਨ ਨੂੰ ਵੀ ਹਰ ਫੋਰਮ ਦੇ ਉੱਤੇ Khalsa ਰਾਜ ਨੂੰ ਸਪੋਰਟ ਕਰਨਾ ਚਾਹੀਦਾ ਹੈ। Khalsa ਰਾਜ ਸਿੱਖਾਂ ਦਾ ਰਾਈਟ ਹੈ, ਸਿੱਖਾਂ ਦਾ ਹੱਕ ਹੈ। ਅਗਰ ਅਸੀਂ ਇਹਨੂੰ ਸਪੋਰਟ ਕਰਦੇ ਹਾਂ ਤੇ ਕੁਝ ਗਲਤ ਨਹੀਂ ਕਰਦੇ, ਕਿਉਂਕਿ ਅਸੀਂ ਦੇਖਿਆ ਕਿ ਪਹਿਲੇ ਮਹਾਰਾਜਾ ਰਣਜੀਤ ਸਿੰਘ ਦਾ ਹਕੂਮਤ ਸੀ, ਉਸ ਤੋਂ ਬਾਅਦ ਗੋਰਿਆਂ ਦਾ ਦੌਰ ਆਇਆ, ਉਸ ਤੋਂ ਬਾਅਦ ਭਾਰਤ ਪਾਕਿਸਤਾਨ ਬਣ ਗਿਆ, ਲੇਕਿਨ ਸਿੱਖਾਂ ਦਾ ਰਾਜ ਜਿਹੜਾ ਗੋਰਿਆਂ ਨੇ ਖੋਹਿਆ ਸੀ, ਉਹ ਸਿੱਖਾਂ ਨੂੰ ਵਾਪਸ ਨਹੀਂ ਮਿਲਿਆ। ਸਿੱਖ ਉਹੀ ਰਾਜ ਆਪਣਾ ਮੰਗਦੇ ਨੇ, ਆਪਣੀ ਉਹੀ ਸਰਕਾਰ ਮੰਗਦੇ ਨੇ, ਆਪਣਾ ਉਹੀ ਰਾਜ ਮੰਗਦੇ ਨੇ। ਤੇ ਸਾਨੂੰ ਚਾਹੀਦਾ ਹੈ ਕਿ ਸਿੱਖਾਂ ਨੂੰ ਸਪੋਰਟ ਕੀਤਾ ਜਾਏ ਹਰ ਫੋਰਮ ਦੇ ਉੱਤੇ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।